ਕੱਲ ਆ ਰਹੇ ਹੈ, ਨੇੜੇ ਆ ਰਹੇ ਹੈ।
ਹਾਂਜੀ ਜਸਵੰਤ ਸਰ ਜੀ, ਕੀ ਕਹਿਣਾ ਚਾਹੋਗੇ ਇਸ ਵਾਰ ਕੈਡਰ ਬਾਰੇ ਤੁਸੀਂ?
ਤਾਂ ਸਾਥੀਓ, ਤੁਸੀਂ ਵੇਖ ਰਹੇ ਹੋ ਪਿੱਛੇ ਜਿਹੜਾ ਮਾਸਟਰ ਕੇਡਰ ਤੇ ਲੈਕਚਰਰ ਦੀਆਂ ਅਸਾਮੀਆਂ ਨੂੰ ਲੈ ਕੇ ਆ ਤੁਸੀਂ ਪਿੱਛੇ ਵੇਖ ਰਹੇ ਹੋ, ਇਹ ਸਰਕਾਰ ਦੇ ਹੱਕ ਵਿੱਚ ਨਹੀਂ ਭੁਗਤ ਰਹੇ। ਇਹਨਾਂ ਨੂੰ ਮਾਸਟਰ ਕੇਡਰ ਦੀ ਭਰਤੀ, ਲੈਕਚਰਰ ਦੀ ਭਰਤੀ 55% ਚਾਹੀਦਾ ਹੈ। ਤਾਂ ਤੁਸੀਂ ਜਿਹੜੇ ਘਰਾਂ 'ਚ ਬੈਠੇ ਹੋ, ਬਿਲਕੁਲ ਤੁਸੀਂ ਸਰਕਾਰ ਦੇ ਹੱਕ 'ਚ ਭੁਗਤ ਰਹੇ ਹੋ। ਤਾਂ ਸਾਥੀਓ, ਬਹੁਤ ਵਧੀਆ ਵੱਡੇ ਪੱਧਰ ਤੇ ਲੋਕ ਘਰੋਂ ਬਾਹਰ ਆ ਰਹੇ ਆ ਕੱਲ ਅਨੰਦਪੁਰ ਸਾਹਿਬ। ਅਸੀਂ ਵੀ ਸਾਰੇ ਅੱਜ ਪਹੁੰਚ ਜਾਵਾਂਗੇ। ਮੈਂ ਤੁਹਾਨੂੰ ਅੱਜ ਅਪੀਲ ਕਰਦਾ, ਤੁਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲੋ ਤੇ ਅਨੰਦਪੁਰ ਸਾਹਿਬ ਪਹੁੰਚੋ। ਇੱਕੋ ਹੀ ਸਾਡੀ ਮੰਗ ਹੈ ਤੁਹਾਡੇ ਸਾਰਿਆਂ ਨੂੰ ਵੀ ਤੁਸੀਂ ਅਨੰਦਪੁਰ ਸਾਹਿਬ ਪਹੁੰਚੋ। ਤਾਂ ਸਾਥੀਓ, ਆ ਵਧੀਆ ਬੱਸ ਭਰੀ ਜਾ ਰਹੀ ਹੈ, ਅੱਗੇ ਵੀ ਸਾਥੀ ਬਹੁਤ ਖੜੇ ਹੈ, ਘੱਟੋ ਘੱਟ 10-15 ਖੜੇ ਹੈ। ਬੱਸ ਪਹਿਲਾਂ ਹੀ ਫੁੱਲ ਹੋ ਚੁੱਕੀ, ਡਰਾਈਵਰ ਕਹਿ ਰਿਹਾ ਵੀ ਵੇਖੋ ਛੱਡੋ ਸਾਡੀ ਖੈੜ। ਤੇ ਸਾਥੀਓ, ਇਹ ਕੱਲ ਤੁਸੀਂ ਇਸੇ ਤਰ੍ਹਾਂ ਸਾਰਿਆਂ ਨੇ ਪਹੁੰਚਣਾ ਹੈ। ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਹਾਂਜੀ ਸਾਥੀਓ, ਦੇਖ ਸਕਦੇ ਹੋ ਕਿ ਬੱਸ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ ਤੇ ਹਜੇ ਅਸੀਂ ਜਲਾਲਾਬਾਦ ਪਹੁੰਚੇ ਹਾਂ ਤੇ ਜਲਾਲਾਬਾਦ ਤੋਂ ਅੱਗੇ ਦਾ ਕੈਡਰ ਹੈ ਉਹ ਇੱਕ ਹੋਰ ਬੱਸ ਕੀਤੀ ਜਾ ਰਹੀ ਹੈ। ਤੇ ਬਾਕੀ ਨਛੱਤਰ ਸਰ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਹਾਂਜੀ ਨਛੱਤਰ ਸਰ।
ਮੈਂ ਪਹੁੰਚਾ, ਸਭ ਵੱਧ ਤੋਂ ਵੱਧ ਪਹੁੰਚੋ।
ਹਾਂ, ਤਾਂ ਵੀ ਸਾਥੀਓ, ਤੁਸੀਂ ਵੇਖ ਰਹੇ ਹੋ ਕਿ ਆਪਣੇ ਕੇਡਰ ਬੜੇ ਹੀ ਮਤਲਬ ਉਤਸ਼ਾਹ ਦੇ ਨਾਲ ਬਾਹਰ ਆ ਰਿਹਾ ਹੈ। ਤਾਂ ਅਨੰਦਪੁਰ ਸਾਹਿਬ ਜਿਹੜਾ ਆਪਾਂ ਧਰਨਾ ਰੱਖਿਆ ਹੈ, ਤਾਂ ਉਹ ਇੱਕ ਡਾਇਲੋਗ ਆ ਕਿ ਆਪਾਂ 25 ਤਰੀਕ ਨੂੰ ਕੱਲ 11 ਵਜੇ ਤੋਂ ਪਹਿਲਾਂ ਅਨੰਦਪੁਰ ਪਹੁੰਚੀਏ ਤੇ ਸਿੱਖਿਆ ਮੰਤਰੀ ਦੀ ਧੌਣ ਤੇ ਗੋਡਾ ਰੱਖੀਏ ਕਿ ਜਿਹੜਾ 3 ਸਾਲ ਤੋਂ ਪੋਸਟਾਂ ਤੋਂ ਬਿਲਕੁਲ ਚੁੱਪ ਬੈਠਾ ਹੈ ਤੇ ਸਾਡਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਤੁਸੀਂ ਜਲਦੀ ਜਲਦੀ ਦਿਓ। ਤਾਂ ਵੱਧ ਤੋਂ ਵੱਧ ਕੇਡਰ ਇਸ ਵਾਰ ਬਾਹਰ ਨਿਕਲੇ, ਇਸ ਵਾਰ ਆਪਾਂ ਨੋਟੀਫਿਕੇਸ਼ਨ ਲੈ ਕੇ ਵਾਪਸ ਮੁੜਨਾ ਹੈ।
ਤਾਂ ਸਾਥੀਓ, 2 ਮਿੰਟ ਹਰਦੀਪ ਸਰ ਤੁਹਾਡੇ ਨਾਲ ਗੱਲ ਕਰਨਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਥੀਓ, ਜਿਵੇਂ ਹੀ ਤੁਸੀਂ ਵੇਖ ਰਹੇ ਹੋ, ਕੇਡਰ ਦਾ ਉਤਸ਼ਾਹ ਹੈ। ਇਸ ਵਾਰ ਕੱਲ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਕੋਠੀ ਦਾ ਘਿਰਾਓ ਕਰਾਂਗੇ। ਸੋ ਸਾਥੀਓ, ਮੈਂ ਸਾਰੇ ਕੇਡਰ ਨੂੰ ਅਪੀਲ ਕਰਦਾ, ਪੂਰੇ ਪੰਜਾਬ ਦੇ ਕੇਡਰ ਨੂੰ ਅਪੀਲ ਕਰਦਾ, ਜੇ ਤੁਸੀਂ ਆਪਣੀਆਂ ਹੱਕੀ ਮੰਗਾਂ ਲੈਣਾ ਚਾਹੁੰਦੇ ਹੋ ਤਾਂ ਕੱਲ ਨੂੰ ਸਿੱਖਿਆ ਮੰਤਰੀ ਦੀ ਕੋਠੀ ਗੰਭੀਰਪੁਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੋ। ਧੰਨਵਾਦ ਸਾਥੀਓ।
ਜੀ, ਜੀ।
ਹਾਂਜੀ, ਨਮਸਕਾਰ ਸਾਥੀਓ। ਸਾਥੀਓ, ਜਿਸ ਤਰ੍ਹਾਂ ਕਿ ਆਪਾਂ 25 ਤਰੀਕ ਦਾ ਸ਼੍ਰੀ ਅਨੰਦਪੁਰ ਸਾਹਿਬ ਧਰਨਾ ਉਲੀਕਿਆ ਹੋਇਆ ਸੀਗਾ, ਆ ਤੁਸੀਂ ਹਜੂਮ ਦੇਖ ਰਹੇ ਜੇ ਬੇਰੁਜ਼ਗਾਰਾਂ ਦਾ। ਆ ਬੇਰੁਜ਼ਗਾਰਾਂ ਨੂੰ ਦੇਖ ਲਓ, ਅੱਜ ਮਜਬੂਰ ਹੋ ਕੇ 3 ਸਾਲ ਤੋਂ ਸਰਕਾਰ ਦਾ ਇੰਤਜ਼ਾਰ ਕਰਦੇ ਹੋਏ ਅਸੀਂ ਘਰਾਂ ਵਿੱਚੋਂ ਨਿਕਲ ਚੁੱਕੇ ਹਾਂ। ਸਰਕਾਰੇ, ਤੇਰਾ ਜਲੂਸ ਕੱਢਣ ਅਸੀਂ ਅਨੰਦਪੁਰ ਸਾਹਿਬ ਆ ਰਹੇ ਹਾਂ। ਹੁਣ ਦੇਖ ਲਓ ਸਰਕਾਰੋ, ਤੁਹਾਡੇ ਕੋਲੇ ਮੌਕਾ ਹੈ ਇਹਨਾਂ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਣ ਦਾ, ਨਹੀਂ ਤਾਂ ਆਹੀ ਮੌਕਾ ਤੁਸੀਂ ਘਰਾਂ ਵਿੱਚ ਆਓਗੇ, ਤੁਹਾਡਾ ਹਰ ਪਿੰਡ ਦੇ ਵਿੱਚ ਹਰ ਘਰ ਦੇ ਅੱਗੇ ਵਿਰੋਧ ਹੋਊਗਾ। ਆਹ ਬੇਰੁਜ਼ਗਾਰ ਅੱਜ ਇੱਕ ਹਜੂਮ ਬਣ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਰਿਹਾ ਹੈ। ਸਾਥੀਓ, ਬਾਕੀ ਸਾਥੀਆਂ ਨੂੰ ਵੀ ਅਪੀਲ ਹੈ, 25 ਤਰੀਕ ਨੂੰ 11 ਵਜੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਪਹੁੰਚੋ ਅਤੇ ਇਸ ਸਰਕਾਰ ਦਾ ਆਪਾਂ ਡਟ ਕੇ ਵਿਰੋਧ ਕਰੀਏ ਤੇ ਨੋਟੀਫਿਕੇਸ਼ਨ ਜਲਦ ਤੋਂ ਜਲਦ ਜਾਰੀ ਕਰਵਾਇਆ ਜਾਏ।
ਨਾਰੇ ਲਵਾ ਦੇ, ਦੋ ਤਿੰਨ ਨਾਰੇ।
ਮਾਸਟਰ ਕੈਡਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਾਸਟਰ ਕੈਡਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੱਤ ਲੜਦੇ ਲੋਕ, ਜਿੱਤ ਲੜਦੇ ਲੋਕ। ਧੰਨਵਾਦ ਸਾਥੀਓ।